ਅਯੋਧਿਆ ਵਿਖੇ ਰਾਮ ਮੰਦਰ ਬਣਨ ਦੀ ਖੁਸ਼ੀ ਵਿੱਚ ਕਸਬਾ ਰਾਜਾਸਾਂਸੀ ਦੇ ਹਿੰਦੂ ਭਾਈਚਾਰੇ ਵੱਲੋਂ ਵੱਖ-ਵੱਖ ਮੰਦਰਾਂ ਵਿੱਚ ਦੀਪਮਾਲਾ ਕਰਕੇ ਖੁਸ਼ੀ ਮਨਾਈ ਅਤੇ ਆਤਿਸ਼ਬਾਜ਼ੀ ਕੀਤੀ। ਇਸ ਮੌਕੇ ਹਲਕਾ ਰਾਜਾਸਾਂਸੀ ਤੋਂ ਭਾਜਪਾ ਦੇ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਵੱਲੋਂ ਰਾਜਾਸਾਂਸੀ ਦੇ ਵੱਖ-ਵੱਖ ਮੰਦਰਾਂ 'ਚ ਪਹੁੰਚ ਕੇ ਹਿੰਦੂ ਭਾਈਚਾਰੇ ਨੂੰ ਰਾਮ ਮੰਦਰ ਬਣਨ ਦੀ ਵਧਾਈ ਦਿੱਤੀ।
ਜਿਹੜੇ ਦੀਵੇ ਪਏ ਨਾ ਲੱਭੋ ਤੇ ਸਾਰੇ ਜਗਾ ਦਿਓ।
ਆਹ ਫਿਰ ਦੀਏ ਆ ਪਏ ਵਾਧੂ ਦੀਵੇ ਨੇ।
ਦੀਵੇ ਲੈ। ਜੈ ਸ਼੍ਰੀ ਰਾਮ।
ਛੁੱਟੀ ਕੀਤੀ ਗਈ ਹੈ, ਕਰਨੀ ਅਕੋਰਡਿੰਗ ਕਰੋ ਹੁਣ, ਠੀਕ ਹੈ। ਇੱਕ
ਜੈ ਸ਼੍ਰੀ ਰਾਮ।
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 ਜੈ ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਬੋਲੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੀ ਦਾ ਅੱਜ ਦਿਵਸ ਆ ਤੇ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਬੜੀਆਂ ਸਰਕਾਰਾਂ ਆਈਆਂ ਪਰ ਕੁਝ ਨਹੀਂ ਕਰ ਸਕੀਆਂ। ਮੋਦੀ ਜੀ ਨੇ ਆ ਕੇ ਉੱਥੇ ਰਾਮ ਮੰਦਿਰ ਬਣਾਇਆ, ਪਰ ਉਹਨਾਂ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਮਸਜਿਦ ਵੀ ਬਣਾਇਆ ਬਣਾਉਣੇ ਨੇ, ਵਾਲਮੀਕ ਦਾ ਜੀ ਦਾ ਬਾਬਾ ਜੀ ਦਾ ਮੰਦਿਰ ਵੀ ਬਣਾਇਆ। ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਤੇ ਅੱਜ ਮੈਂ ਸਾਰੀ ਸੰਗਤ ਨੂੰ, ਸਾਰੇ ਦੇਸ਼ ਨੂੰ, ਸਾਰੇ ਪੰਜਾਬ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਇਹਨਾਂ ਦੇ ਦਿਵਸ ਦੀਆਂ, ਰਾਮ ਜੀ ਦੇ। ਤੇ ਸਾਰੇ ਮੰਦਰਾਂ ਦੇ ਵਿੱਚੋਂ ਹੋ ਕੇ ਅੱਜ ਹਨੂੰਮਾਨ ਜੀ ਦੇ ਮੰਦਰਾਂ ਆ ਕੇ ਸਮਾਪਤੀ ਕੀਤੀ ਆ ਤੇ ਸਾਰਾ ਸ਼ਹਿਰ ਮੇਰੇ ਨਾਲ ਆਇਆ ਵਾ, ਰਾਜਾ ਸਾਂਸੀ ਕਸਬਾ। ਤੇ ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੋਦੀ ਜੀ ਨੇ ਅੱਜ ਜੋ ਕਿਸੇ ਨੇ ਨਹੀਂ ਕੀਤਾ, ਉਹਨਾਂ ਕਰ ਵਿਖਾਇਆ। ਮੈਂ ਇਸ ਗੱਲ ਤੇ ਇਹਨਾਂ ਨੂੰ ਬਹੁਤ ਵੱਡੀ ਵਧਾਈ ਦੇਣਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਇਹ ਬੜਾ ਵੱਡਾ ਭਾਗਾਂ ਵਾਲਾ ਦਿਨ ਹੈ ਅੱਜ, ਜਿਹੜਾ ਪੰਜ ਸੌ ਸਾਲ ਬਾਅਦ ਆਇਆ।
ਸੋਚਿਆ ਹੀ ਨਹੀਂ ਕਦੀ ਵੀ,
ਸੋਚਿਆ ਵੀ ਨਹੀਂ ਕਿਸੇ ਨੇ ਵੀ ਰਾਮ ਜੀ ਦਾ ਮੰਦਿਰ ਅਯੁੱਧਿਆ ਦੇ ਵਿੱਚ ਦੁਬਾਰਾ ਬਣੇਗਾ।
ਕਲਪਨਾ ਵੀ ਨਹੀਂ ਕੀਤੀ ਗਈ,
ਕਲਪਨਾ ਵੀ ਨਹੀਂ ਕੀਤੀ ਕਿਸੇ ਨੇ, ਪਰ ਇਹ ਮੋਦੀ ਜੀ ਨੇ, ਉਹਨਾਂ ਦੀ ਮਿਹਰਬਾਨੀ, ਉਹਨਾਂ ਦਾ ਧੰਨਵਾਦ। ਪਰ ਰਾਮ ਜੀ ਨੇ ਖੁਦ ਆਪੇ ਹੀ ਕਰਾਇਆ ਹੈ ਪੰਜ ਸੌ ਸਾਲ ਬਾਅਦ।
ਜੈ ਸ਼੍ਰੀ ਰਾਮ।
ਇਹ ਰਾਮ ਜੀ ਨੇ ਆਪੇ ਹੀ ਕਰਵਾਇਆ ਉਹਨਾਂ ਕੋਲੋਂ, ਮੋਦੀ ਸਾਹਿਬ ਕੋਲੋਂ। ਜਿਵੇਂ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਮਨ 'ਚ ਵਸ ਕੇ ਕਢਾਇਆ, ਇਸ ਤਰ੍ਹਾਂ ਹੀ ਰਾਮ ਜੀ ਦਾ ਮੰਦਿਰ ਉਹਨਾਂ ਨੇ ਉਹਨਾਂ ਦੇ ਮਨ 'ਚ ਵਸ ਕੇ ਅਯੁੱਧਿਆ ਦਾ ਮੰਦਿਰ ਜਿਹੜਾ ਉਹ ਬੜੀ ਧੂਮ-ਧਾਮ ਨਾਲ ਤਿਆਰ ਕੀਤਾ। ਮੈਂ ਉਹਨਾਂ ਨੂੰ ਬਹੁਤ ਹੀ ਬਹੁਤ ਹੀ ਵਧਾਈ ਦੇਣਾ ਸਾਰੇ ਹਿੰਦੁਸਤਾਨ ਵੱਲੋਂ, ਆਪਣੇ ਪੰਜਾਬ ਵੱਲੋਂ, ਆਪਣੇ ਰਾਜਸਥਾਨ ਹਲਕਾ ਵੱਲੋਂ ਬਹੁਤ ਬਹੁਤ ਵਧਾਈ।
ਜੈ ਸ਼੍ਰੀ।
ਵੀ ਜਿਹੜਾ ਮੋਦੀ ਸਾਹਿਬ ਨੇ ਇਹ ਮੰਦਿਰ ਬਣਾਇਆ, ਸਾਰਾ ਮਤਲਬ ਇਕੱਲਾ ਹਿੰਦੂ ਨਹੀਂ, ਸਿੱਖ ਭਾਈਚਾਰਾ, ਹਰ ਭਾਈਚਾਰੇ ਨੇ ਸਾਡੇ ਨਾਲ ਖੁਸ਼ੀ ਮਨਾਈ ਆ। ਲੰਗਰ ਲਾਏ ਆ, ਝੰਡੇ ਲਾਏ ਆ। ਬੜੀ ਖੁਸ਼ੀ ਦੀ ਗੱਲ ਆ। ਇਹ ਸਾਡੇ ਲਈ ਬੜੇ ਮਾਣ ਦੀ ਗੱਲ ਆ ਵੀ ਸਾਡੇ ਬਾਰੇ ਸੋਚਿਆ, ਹਿੰਦੂ ਪਰ ਧਰਮ ਬਾਰੇ ਕਿਸੇ ਨੇ। ਸਾਰੇ ਬਹੁਤ ਖੁਸ਼ ਆ, ਲੰਗਰ ਲਾ ਲਾ ਕੇ ਖੁਸ਼ੀਆਂ ਮਨਾ ਰਹੇ ਆ ਆਪਣੀਆਂ। ਕੋਈ ਕੋਈ ਦਾਨ ਪੁੰਨ ਕਰ ਰਿਹਾ ਆ, ਕੋਈ ਮੰਦਿਰ ਜਾ ਕੇ ਦੀਪਮਾਲਾ ਕਰ ਰਿਹਾ, ਕੋਈ ਅਸਤਵਾਈ ਚਲਾ ਰਿਹਾ। ਬਾਜ਼ਾਰ 'ਚ ਰੌਣਕਾਂ ਵੱਧ ਗਈਆਂ। ਅੰਮ੍ਰਿਤਸਰ ਦਾ ਕਿਆ ਹਾਲ ਬਣਿਆ ਪਿਆ ਵੇਖੋ ਆ ਕੇ, ਮੰਦਿਰ ਦੇ ਵਿੱਚ ਜਾ ਕੇ ਵੇਖੋ ਰਸ਼ ਕਿੰਨਾ ਆ, ਕਿੰਨਾ ਮਤਲਬ ਹਰ ਬੰਦਾ, ਹਰ ਧਰਮ, ਇਕੱਲਾ ਹਿੰਦੂ ਧਰਮ ਨਹੀਂ, ਸਿੱਖ ਧਰਮ ਵੀ, ਈਸਾਈ ਧਰਮ, ਸਾਰਿਆਂ ਨੇ ਸਹਿਯੋਗ ਕੀਤਾ ਆ। ਸਾਰੇ ਬੜੇ ਖੁਸ਼ ਆ। ਰਕਸ਼ੇ ਵਾਲੇ, ਸਾਈਕਲਾਂ ਵਾਲੇ ਝੰਡੇ ਲਾ ਕੇ ਤੁਰੇ ਫਿਰਦੇ ਆ ਖੁਸ਼ੀ ਦੇ ਮਾਰੇ। ਇਹ ਸਭ ਬਦੌਲਤ ਮੋਦੀ ਸਾਹਿਬ ਦੀ ਆ। ਧੰਨਵਾਦ ਕਰਦੇ ਆ ਮੋਦੀ ਸਾਹਿਬ ਦਾ।